ਬਾਰਿਸ਼ਾਂ ਕਾਰਨ ਸਬਜ਼ੀਆਂ ਦੇ ਰੇਟ ਤੇਜ਼ ਹੋਏ ਹਨ। ਸਬਜ਼ੀ ਹਰੇਕ ਰਸੋਈ ਵਿੱਚ ਰੋਜ਼ਾਨਾ ਇਸਤੇਮਾਲ ਹੋਣ ਵਾਲੀ ਚੀਜ਼ ਹੈ। ਸਬਜ਼ੀਆਂ ਦੇ ਰੇਟ ਤੇਜ਼ ਹੋਣ ਦਾ ਸਿੱਧਾ ਅਸਰ ਲੋਕਾਂ ਦੀ ਜੇਬ ਤੇ ਪੈਂਦਾ ਹੈ। ਇਸ ਵਿਸ਼ੇ ਨੂੰ ਲੈ ਕੇ Fastway ਨਿਊਜ਼ ਟੀਮ ਨੇ ਵੱਲਾ ਸਬਜ਼ੀ ਮੰਡੀ ਦਾ ਦੌਰਾ ਕੀਤਾ ਅਤੇ ਸਬਜ਼ੀਆਂ ਦੇ ਰੇਟ ਵਧਣ ਬਾਰੇ ਵਪਾਰੀਆਂ ਨਾਲ ਗੱਲਬਾਤ ਕੀਤੀ। ਵੱਲਾ ਮੰਡੀ ਦੇ ਵਪਾਰੀ ਲਵਲੀ ਅਰੋੜਾ ਨੇ ਦੱਸਿਆ ਕਿ ਬਾਰਿਸ਼ ਕਾਰਨ ਸਬਜ਼ੀਆਂ ਦੇ ਰੇਟ ਵਧੇ ਸਨ ਅਤੇ ਹੁਣ ਕੁਝ ਸਬਜ਼ੀਆਂ ਦੇ ਰੇਟਾਂ ਵਿੱਚ ਥੋੜੀ ਗਿਰਾਵਟ ਆਈ ਹੈ, ਪਰ ਪੂਰੇ ਭਾਰਤ ਵਿੱਚ ਹੋਈ ਬਾਰਿਸ਼ ਕਾਰਨ ਟਮਾਟਰ ਸਮੇਤ ਕਈ ਸਬਜ਼ੀਆਂ ਦੇ ਰੇਟ ਹਾਲੇ ਵੀ ਤੇਜ਼ ਹਨ। ਲੋਕਲ ਸਬਜ਼ੀ ਦੀ ਫਸਲ ਵੀ ਖਰਾਬ ਹੋਈ ਹੈ, ਪਰ ਹੁਣ ਕੁਝ ਨਵੀਂ ਫਸਲ ਆਣੀ ਸ਼ੁਰੂ ਹੋ ਚੁੱਕੀ ਹੈ। ਹਾਲੇ ਵੀ ਬਾਰਿਸ਼ ਦਾ ਮੌਸਮ ਜਾਰੀ ਹੈ, ਇਸ ਲਈ ਇਸ ਦਾ ਅਸਰ ਸਬਜ਼ੀ ਤੇ ਹਾਲੇ ਰਹੇਗਾ। ਇਸ ਕਾਰਨ ਲੋਕਾਂ ਨੂੰ ਹਜੇ 15-20 ਦਿਨ ਮਹਿੰਗੀ ਸਬਜ਼ੀ ਖਰੀਦਣੀ ਹੀ ਪਵੇਗੀ।
ਦੇਖੋ, ਸਬਜ਼ੀ ਤੇਜ਼ ਦਾ ਕਾਰਨ ਤਾਂ ਇਹ ਹੈ ਕਿ ਬਾਰਿਸ਼ ਤਾਂ ਆਲ ਓਵਰ ਇੰਡੀਆ 'ਚ ਛੁੱਟ-ਪੁੱਟ ਛੁੱਟ-ਪੁੱਟ ਹਰ ਜਗ੍ਹਾ ਹੋ ਰਹੀ ਹੈ। ਪੰਜਾਬ 'ਚ ਦੇਖੋ, ਇਹ ਜਿਹੜਾ ਮੌਸਮ ਹੈ ਅੱਜ ਕੱਲ੍ਹ ਜਿਹੜੇ ਦਿਨਾਂ ਦਾ ਹੈਗਾ ਨਾ, ਉਹ ਅੰਮ੍ਰਿਤਸਰ ਦਾ ਹੀ ਤੁਸੀਂ ਦੇਖ ਲਓ, ਸਬਜ਼ੀ ਮੰਡੀ 'ਚ ਬਾਰਿਸ਼ ਨਹੀਂ ਹੁੰਦੀ ਹੋਏਗੀ ਅਤੇ ਤੁਸੀਂ ਲਾਰੈਂਸ ਰੋਡ ਚਲੇ ਜਾਓਗੇ, ਲਾਰੈਂਸ ਰੋਡ ਬਾਰਿਸ਼ ਹੁੰਦੀ ਹੋਏਗੀ। ਇਹ ਜਿਹੜਾ ਮੌਸਮ ਦਾ ਅੱਜ ਕੱਲ੍ਹ ਜਿਹੜਾ ਚੱਲਦਾ ਪਿਆ, ਇਹਦੇ ਕਰਕੇ ਹੁਣ ਅੱਜ ਸਵੇਰੇ ਸਵੇਰੇ ਬਾਰਿਸ਼ ਬਟਾਲਾ 'ਚ ਹੋ ਰਹੀ ਸੀ ਬਹੁਤ ਜ਼ਿਆਦਾ, ਗੁਰਦਾਸਪੁਰ, ਅੰਮ੍ਰਿਤਸਰ ਬਾਰਿਸ਼ ਨਹੀਂ ਸੀ। ਪਿੱਛੇ ਸਾਰੇ ਸਟੇਟਾਂ 'ਚ ਜਿੱਥੋਂ ਸਬਜ਼ੀਆਂ ਆ ਰਹੀਆਂ, ਸਾਡੇ ਲੋਕਲ ਸਬਜ਼ੀ ਤਾਂ ਹੈਗੀ ਹੈਗੀ ਹੈ ਅੰਮ੍ਰਿਤਸਰ ਦੀ, ਬਾਕੀ ਸਟੇਟਾਂ ਦੀਆਂ ਸਬਜ਼ੀਆਂ ਆ ਰਹੀਆਂ, ਮਹਾਰਾਸ਼ਟਰ ਤੋਂ ਆ ਰਹੀਆਂ, MP ਤੋਂ ਆ ਰਹੀਆਂ ਔਰ ਗੁਜਰਾਤ ਤੋਂ ਆ ਰਹੀਆਂ, ਉੱਧਰ ਵੀ ਹਰ ਜਗ੍ਹਾ ਬਾਰਿਸ਼ ਚੱਲ ਰਹੀ ਹੈ। ਹੁਣ ਜਿਸ ਤਰ੍ਹਾਂ ਅੱਜ ਕੱਲ੍ਹ ਟਮਾਟਰ ਬਹੁਤ ਤੇਜ਼ ਚੱਲ ਰਿਹਾ ਔਰ ਬੈਂਗਲੌਰ ਹੈ ਟਮਾਟਰ ਦੀ ਫਸਲ ਜਾਂ ਮਹਾਰਾਸ਼ਟਰ 'ਚ, ਇਹ ਦੋ ਸਟੇਟਾਂ 'ਚ ਇਸ ਟਾਈਮ, ਆਂਧਰਾ ਸਮਝ ਲਓ, ਬੰਗਲੌਰ ਔਰ ਮਹਾਰਾਸ਼ਟਰ 'ਚ ਜਿਵੇਂ ਚੱਲਦੀ ਵੀ ਇਹ ਦੋਨੋਂ ਫਸਲਾਂ, ਉਹਨੇ ਆਲ ਓਵਰ ਇੰਡੀਆ 'ਚ ਸਪਲਾਈ ਕਰਨੀ ਹੈ। ਆਲ ਇੰਡੀਆ ਸਪਲਾਈ ਹੋ ਰਹੀ ਹੈ। ਉਹਦੇ ਵਿੱਚ ਹੁਣ ਬਾਕੀ ਸਟੇਟਾਂ 'ਚ ਕਾਫੀ ਤੇਜ਼ ਹੈ ਟਮਾਟਰ, ਇੱਥੇ ਵੀ ਤੇਜ਼ ਹੈ। ਅੱਗੇ ਤਾਂ ਇਹ ਦਿਨਾਂ ਵਿੱਚ ਜਿਹੜਾ ਅਗਸਤ ਜੁਲਾਈ ਦਾ ਮਹੀਨੇ ਵਿੱਚ ਸਾਡੀ ਪੂਰਤੀ ਪੂਰੀ ਸਾਡੀ ਨਾ ਇਹ ਕਰ ਦਿੰਦਾ ਸੀ ਹਿਮਾਚਲ। ਹਿਮਾਚਲ ਦਾ ਟਮਾਟਰ ਬਹੁਤ ਵਧੀਆ ਵੀ ਆਉਂਦਾ ਰਿਹਾ ਪਿਛਲੇ ਸਾਲਾਂ ਤੋਂ, ਕਾਫੀ ਟਾਈਮ ਤੋਂ, ਲੇਕਿਨ ਇਸ ਸਾਲ ਇੰਨੀਆਂ ਬਰਸਾਤਾਂ ਹੋਣ ਕਾਰਨ ਪਿੱਛੇ ਫਸਲਾਂ ਖਰਾਬ ਹੋ ਗਈਆਂ। ਦੇਖੋ, 15-20 ਦਿਨ ਤਾਂ ਤੁਹਾਨੂੰ ਇੱਦਾਂ ਹੀ ਥੋੜ੍ਹਾ ਬੇਅਰ ਕਰਨਾ ਪਏਗਾ। ਥੋੜ੍ਹਾ ਸਾਰੀਆਂ ਸਬਜ਼ੀਆਂ ਤੇਜ਼ ਨੇ, ਮਹਿੰਗੀਆਂ ਨੇ, ਲੇਕਿਨ ਅਸੀਂ ਕੁਛ ਆਈਟਮਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਸਸਤੀਆਂ ਚੱਲ ਰਹੀਆਂ। ਪਿਆਜ਼ ਬਿਲਕੁਲ ਸਸਤਾ ਮਿਲ ਰਿਹਾ। ਗੌਰਮੈਂਟ ਨੇ, ਜਿਵੇਂ ਗੌਰਮੈਂਟ ਵੀ ਪਿਆਜ਼ ਵੇਚਦੀ ਰਹੀ ਪਿਛਲੇ ਸਾਲ ਥੋੜ੍ਹੇ ਕੁਛ ਮਹੀਨਿਆਂ ਤੋਂ, ਔਰ ਇਸ ਟਾਈਮ ਸਿਰਫ 15 ਤੋਂ ਲੈ ਕੇ 20 ਰੁਪਏ ਕਿੱਲੋ ਪਿਆਜ਼ ਤੁਹਾਨੂੰ ਮਾਰਕੀਟ 'ਚ ਮਿਲ ਜਾਏਗਾ। ਕੁਛ ਸਾਡੇ ਇੱਥੇ ਜਿਹੜੇ ਕਸਟਮਰ ਜਿਹੜੇ ਲੈ ਕੇ ਜਾਂਦੇ ਨੇ, ਜਿਹੜੇ ਰਿਟੇਲ ਨਾਲ ਵੇਚਦੇ ਆ, ਉਹ 'ਚ ਕੁਛ ਅੱਛੇ ਏਰੀਆ ਵਿੱਚ ਜਾ ਕੇ ਉਹ ਬਹੁਤ ਮਹਿੰਗੀ ਸਬਜ਼ੀਆਂ ਵੇਚਦੇ ਨੇ।
ਸਗੋਂ ਮੈਂ ਤਾਂ ਕਹਾਂਗਾ ਕਿ ਜਿਹੜੇ ਵੀ ਆਮ ਜਨਤਾ ਜਿਹੜੀ ਸਬਜ਼ੀ ਖਰੀਦਦੀ ਹੈ, ਕੋਈ ਇੰਨੀ ਸਬਜ਼ੀ ਮਹਿੰਗੀ ਨਹੀਂ ਹੈ। ਉਹਨਾਂ ਨੂੰ ਜਿਹੜੀ ਛੋਟੀ ਛੋਟੀ ਮੰਡੀਆਂ ਹੈ ਸਾਡੀ, ਪੁਤਲੀ ਘਰ ਹੈ, ਛੇਹਰਟਾ ਹੈ, ਰਾਮਬਾਗ ਹੈ, ਇੱਥੇ ਵੀ ਆਪਣੇ ਆ ਕੇ ਤੁਸੀਂ ਜੇ ਇੱਥੇ ਰਿਟੇਲ 'ਚ ਸਬਜ਼ੀ ਖਰੀਦੋਗੇ ਤਾਂ ਤੁਹਾਨੂੰ ਲਾਰੈਂਸ ਰੋਡ ਵਰਗੇ ਕਲੋਨੀ 'ਚੋਂ ਜਾਂ ਤੁਹਾਡੇ ਤੁਸੀਂ ਬਸੰਤ ਐਵਨਿਊ ਚਲੇ ਜਾਓ, ਰਣਜੀਤ ਐਵਨਿਊ ਚਲੇ ਜਾਓ, ਉੱਥੋਂ ਨਾਲੋਂ ਹਾਫ ਰੇਟ 'ਚ ਹੀ ਸਬਜ਼ੀ ਮਿਲਣਗੀ।
ਬਰਸਾਤ ਦੇ ਮੌਸਮ ਦੇ ਚੱਲਦਿਆਂ ਮੰਡੀ ਵਿੱਚ ਸਬਜ਼ੀ ਦੇ ਭਾਅ ਹਜੇ ਵੀ ਤੇਜ਼ ਨੇ, ਜਿਸ ਕਾਰਨ ਲੋਕਾਂ ਨੂੰ ਮਹਿੰਗੇ ਭਾਰੀ ਸਬਜ਼ੀ ਖਰੀਦਣੀ ਪੈ ਰਹੀ ਹੈ। ਔਰ ਇਸ ਦਾ ਕਾਰਨ ਦੁਕਾਨਦਾਰਾਂ ਨੇ, ਆੜ੍ਹਤੀਆਂ ਨੇ ਦੱਸਿਆ ਕਿ ਬਰਸਾਤ ਦਾ ਮੌਸਮ ਹੋਣ ਕਾਰਨ ਇਹ ਭਾਅ ਵੱਧ ਜਾਂਦੇ ਹਨ। ਉਹਨਾਂ ਦੱਸਿਆ ਕਿ ਹਜੇ ਵੀ ਜਿੰਨਾ ਚਿਰ ਨਵੀਂ ਫਸਲ ਨਹੀਂ ਆਉਂਦੀ, ਲੋਕਾਂ ਨੂੰ ਮਹਿੰਗੇ ਭਾਅ ਦੀ ਸਬਜ਼ੀ ਹੀ ਖਰੀਦਣੀ ਪਵੇਗੀ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।